ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਅਕਸਰ ਸਾਡੇ ਆਲੇ ਦੁਆਲੇ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਕਿਸੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੁੰਦਾ ਅਤੇ ਕਈ ਵਾਰੀ ਹੁੰਦਾ ਵੀ ਅਜਿਹਾ ਹੈ ਲੋਕਾਂ 'ਤੇ ਸਾਨੂੰ ਇਹਨਾਂ ਬਾਰੇ ਪਤਾ ਨਹੀਂ ਲੱਗਦਾ ਕਿ ਇਹ ਕਿੰਨੇ ਮਤਲਬੀ ਲੋਕ ਨੇ। ਅਜਿਹੇ ਲੋਕਾਂ ਦਾ ਔਗੁਣ ਹੁੰਦਾ ਹੈ ਜਿਹੜਾ ਉਹ ਸਿੱਧੇ ਸਾਦੇ ਲੋਕਾਂ ਨੂੰ ਬੁੱਧੂ ਬਣਾ ਦਿੰਦੇ ਨੇ ਅਤੇ ਅਜਿਹੇ ਲੋਕ ਤੁਹਾਡਾ ਨਜਾਇਜ਼ ਫਾਇਦਾ ਚੁੱਕਦੇ ਨੇ। ਜੇਕਰ ਤੁਸੀਂ ਹਿਊਮਨ ਬਿਹੇਵੀਅਰ ਨੂੰ ਸਮਝਣਾ ਸ਼ੁਰੂ ਕਰ ਦੇਵੋਗੇ ਤਾਂ ਅਜਿਹੇ ਲੋਕਾਂ ਤੋਂ ਬੜੀ ਆਸਾਨੀ ਨਾਲ ਤੁਸੀਂ ਛੁਟਕਾਰਾ ਪਾ ਸਕਦੇ ਹੋ, ਕਿਉਂਕਿ ਕਿਸੇ ਵੀ ਬਿਮਾਰੀ ਨੂੰ ਖਤਮ ਕਰਨ ਲਈ ਉਹਨਾਂ ਦੀਆਂ ਜੜ੍ਹਾਂ ਨੂੰ ਪਕੜਨਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਹੀ ਉਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਉਸ ਲਈ ਤੁਸੀਂ ਮਤਲਬੀ ਲੋਕਾਂ ਤੋਂ ਬਚਾਅ ਆਪਣਾ ਕਰ ਸਕਦੇ ਹੋ ਜੇਕਰ ਤੁਹਾਨੂੰ ਉਹਨਾਂ ਦੀ ਨਿਸ਼ਾਨੀਆਂ ਪਤਾ ਹੋਣਗੀਆਂ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਅਜਿਹੀਆਂ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਮਤਲਬੀ ਲੋਕਾਂ ਦੀਆਂ। ਨੰਬਰ 1, ਹਮੇਸ਼ਾ ਤੁਹਾਡੇ ਤੋਂ ਹਰੇਕ ਗੱਲ ਵਿੱਚ ਹਾਮੀ ਭਰਵਾਉਣਾ ਸ਼ੁਰੂ ਕਰ ਦੇਣਗੇ ਅਤੇ ਤੁਹਾਡੇ ਅੱਗੇ ਪਿੱਛੇ ਘੁੰਮਦੇ ਰਹਿਣਗੇ ਅਤੇ ਆਪਣੀ ਕਿਸੇ ਵੀ ਗੱਲ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਤੁਹਾਡੇ ਤੋਂ ਹਾਮੀ ਜ਼ਰੂਰ ਭਰਵਾ ਲੈਣਗੇ, ਤਾਂ ਕਿ ਕੋਈ ਕੱਲ੍ਹ ਨੂੰ ਕੋਈ ਗੱਲ ਉੱਠੇ ਤਾਂ ਉਹ ਤੁਹਾਨੂੰ ਉਸ ਜਾਲ ਵਿੱਚ ਫਸਾ ਲੈਣਗੇ ਅਤੇ ਉਹ ਤੁਹਾਡੇ ਸਾਰੀ ਗੱਲ ਤੁਹਾਡੇ ਸੁੱਟ ਦੇਣਗੇ ਅਤੇ ਕਹਿਣਗੇ ਕਿ ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਤਾਂ ਤੁਸੀਂ ਵੀ ਤਾਂ ਮੇਰੇ ਨਾਲ ਸੀ। ਇੱਕ ਤਰ੍ਹਾਂ ਤੁਹਾਨੂੰ ਉਹ ਨਾ ਆਪਣਾ ਗਵਾਹ ਬਣਾ ਲੈਣਗੇ। ਅਜਿਹੇ ਲੋਕਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਉਹਨਾਂ ਨੂੰ ਨਾ ਇਗਨੋਰ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਸਾਨੂੰ। ਇਗਨੋਰੈਂਸ ਇੰਨਾ ਪਾਵਰਫੁਲ ਹਥਿਆਰ ਹੈ ਨਾ ਕਿ ਬੰਦਾ ਕਲਪ ਕੇ ਮਰ ਜਾਏਗਾ ਕਿ ਮੇਰੇ ਨਾਲ ਹੋ ਕੀ ਰਿਹਾ ਹੈ, ਇਹ ਮੈਨੂੰ ਇਗਨੋਰ ਕਿਉਂ ਕਰ ਰਿਹਾ ਹੈ। ਜ਼ਰੂਰੀ ਨਹੀਂ ਕਿ ਹਰ ਬੰਦੇ ਨੂੰ ਹਰ ਸਮੇਂ ਬੋਲ ਕੇ ਹੀ ਜਵਾਬ ਦੇਣਾ ਹੈ, ਚੁੱਪ ਰਹਿ ਕੇ ਵੀ ਜਵਾਬ ਦੇਣਾ ਹੁੰਦਾ ਬੰਦੇ ਨੂੰ। ਚੁੱਪ ਰਹਿਣਾ ਵੀ ਇੱਕ ਨਾ ਇੱਕ ਤਰ੍ਹਾਂ ਬੰਦੇ ਨੂੰ ਜਵਾਬ ਦੇਣਾ ਹੀ ਹੁੰਦਾ ਹੈ। ਸੋ ਅਜਿਹੇ ਬੰਦੇ ਤੋਂ ਇਗਨੋਰੈਂਸ ਕਰਨਾ ਸ਼ੁਰੂ ਕਰ ਦੇਵੋ ਅਤੇ ਉਸਦੀ ਕਿਸੇ ਵੀ ਗੱਲ ਵਿੱਚ ਉਸਦਾ ਜਵਾਬ ਨਾ ਦੇਵੋ। ਚੁੱਪ ਰਹਿਣਾ ਵੀ ਇੱਕ ਨਾ ਇੱਕ ਤਰ੍ਹਾਂ ਜਵਾਬ ਦੇਣਾ ਹੀ ਹੁੰਦਾ ਹੈ। ਅਤੇ ਦੂਜੀ ਨਿਸ਼ਾਨੀ ਅਜਿਹੇ ਬੰਦਿਆਂ ਦੀ ਇਹ ਹੁੰਦੀ ਹੈ ਕਿ ਇਹ ਆਪਣੀ ਆਲੋਚਨਾ ਕਦੇ ਵੀ ਸਵੀਕਾਰ ਨਹੀਂ ਕਰਦੇ। ਜੇਕਰ ਤੁਸੀਂ ਇਹਨਾਂ ਨੂੰ ਇਹਨਾਂ ਦੀ ਕਮੀ ਬਾਰੇ ਦੱਸੋਗੇ ਤਾਂ ਇਹ ਤੁਹਾਡੇ ਦੁਸ਼ਮਣ ਬਣਨ ਲਈ ਤਿਆਰ ਹੋ ਜਾਣਗੇ। ਕਿਸੇ ਵਿਦਵਾਨ ਨੇ ਸੱਚ ਹੀ ਕਿਹਾ ਹੈ ਕਿ ਜੇਕਰ ਤੁਸੀਂ ਕਿਸੇ ਸਮਝਦਾਰ ਵਿਅਕਤੀ ਦੀ ਆਲੋਚਨਾ ਕਰੋਗੇ ਤਾਂ ਉਹ ਆਪਣੇ ਆਪ ਵਿੱਚ ਸੁਧਾਰ ਲਿਆਵੇਗਾ ਅਤੇ ਤੁਹਾਡਾ ਹਮੇਸ਼ਾ ਲਈ ਧੰਨਵਾਦ ਧੰਨਵਾਦ ਕਰਦਾ ਰਹੇਗਾ। ਅਤੇ ਅਜਿਹੇ ਲੋਕ ਜਿਹੜੇ ਹੁੰਦੇ ਆ, selfish ਲੋਕ ਹੁੰਦੇ ਆ, ਇਹ ਆਪਣੇ ਉਹ ਕਹਿੰਦੇ ਹੁੰਦੇ ਨਾ ਕਿ ਅਧੂਰਾ ਗਿਆਨ ਬਹੁਤ ਖਤਰਨਾਕ ਹੁੰਦਾ ਹੈ। ਤੁਹਾਡੀ ਗੱਲ ਪੂਰੀ ਸੁਣੇ ਬਿਨਾਂ ਹੀ ਤੁਹਾਡੇ 'ਤੇ ਹਾਵੀ ਹੋਣਾ ਸ਼ੁਰੂ ਹੋ ਜਾਣਗੇ। ਅਜਿਹੇ ਲੋਕ ਕਦੇ ਵੀ ਆਪਣੀ ਆਲੋਚਨਾ ਸਵੀਕਾਰ ਨਹੀਂ ਕਰਦੇ। ਤੁਸੀਂ ਇਹਨਾਂ ਨੂੰ ਇੱਕ ਵਾਰ ਇਹਨਾਂ ਦੀ ਕਮੀ ਦੱਸ ਕੇ ਤਾਂ ਦੇਖੋ, ਇਹ ਤੁਹਾਡੇ ਖਿਲਾਫ ਕਿੱਦਾਂ ਹੋ ਜਾਣਗੇ ਅਤੇ ਦੂਜਿਆਂ ਨੂੰ ਵੀ ਤੁਹਾਡੇ ਖਿਲਾਫ ਕਰਨਾ ਸ਼ੁਰੂ ਕਰ ਦੇਣਗੇ। ਅਜਿਹੇ ਲੋਕ ਬਹੁਤ ਖਤਰਨਾਕ ਹੁੰਦੇ ਆ, ਸੋ ਇਹਨਾਂ ਤੋਂ ਦੂਰ ਰਹਿਣ ਵਿੱਚ ਹੀ ਭਲਾਈ ਹੈ। ਅਤੇ ਤੀਜੀ ਨਿਸ਼ਾਨੀ ਅਜਿਹੇ ਲੋਕਾਂ ਦੀ, ਇਹ ਦੂਜਿਆਂ ਦੀ ਸਮੱਸਿਆਵਾਂ ਨਹੀਂ ਸੁਣਦੇ। ਜੇਕਰ ਕੋਈ ਵਿਅਕਤੀ ਆਪਣੀ ਪਰੇਸ਼ਾਨੀ ਦੱਸ ਰਿਹਾ ਹੋਵੇ ਤਾਂ ਇਹ ਉਹਨਾਂ ਦੀ ਗੱਲ ਵਿਚਕਾਰ ਹੀ ਕੱਟ ਦੇਣਗੇ ਅਤੇ ਆਪਣੀਆਂ ਪਰੇਸ਼ਾਨੀਆਂ ਸੁਣਾਉਣੀਆਂ ਸ਼ੁਰੂ ਕਰ ਦੇਣਗੇ। ਸ਼ੋਅ ਤੁਹਾਨੂੰ ਉਹ ਇਹ ਕਰਨਗੇ ਕਿ ਮੈਨੂੰ ਤੁਹਾਡੇ ਨਾਲ ਬਹੁਤ ਜ਼ਿਆਦਾ ਹਮਦਰਦੀ ਆ, ਮੈਨੂੰ ਤੁਹਾਡੇ ਨਾਲ ਬਹੁਤ ਜ਼ਿਆਦਾ ਦੁੱਖ ਆ, ਤੁਹਾਡੇ ਨਾਲ ਬੁਰਾ ਹੋਇਆ, ਪਰ ਅੰਦਰ ਹੀ ਅੰਦਰ ਉਹ ਤੁਹਾਡੇ ਤੋਂ ਬਚਾਅ ਕਰਕੇ ਉੱਥੋਂ ਨਿਕਲ ਜਾਣਗੇ ਅਤੇ ਜਦੋਂ ਉਹਨਾਂ ਨੂੰ ਤੁਹਾਡੇ ਤੋਂ ਮਤਲਬ ਹੋਇਆ, ਫਿਰ ਤੁਹਾਡੇ ਉਹ ਅੱਗੇ ਪਿੱਛੇ ਘੁੰਮਦੇ ਨਜ਼ਰ ਆਉਣਗੇ। ਚੌਥੀ ਨਿਸ਼ਾਨੀ ਅਜਿਹੇ ਬੰਦਿਆਂ ਦੀ ਇਹ ਹੁੰਦੀ ਕਿ ਇਹ ਕਿਸੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ। ਚਾਹੇ ਤੁਸੀਂ ਆਪਣੇ ਇਹਨਾਂ ਤੋਂ ਹਜ਼ਾਰਾਂ ਕੰਮ ਕੀਤੇ ਹੋਣ ਤੁਸੀਂ ਇਹਨਾਂ ਦੇ, ਪਰ ਤੁਸੀਂ ਇਹਨਾਂ ਨੂੰ ਇੱਕ ਕੰਮ ਕਹਿ ਕੇ ਤਾਂ ਦੇਖੋ, ਅਜਿਹੇ ਲੋਕ ਤੁਹਾਨੂੰ ਘਰਾਂ ਵਿੱਚ ਵੀ ਮਿਲ ਜਾਣਗੇ ਅਤੇ ਤੁਹਾਨੂੰ ਦਫ਼ਤਰਾਂ ਵਿੱਚ ਵੀ ਮਿਲ ਜਾਣਗੇ। ਤੁਸੀਂ ਇਹਨਾਂ ਨੂੰ ਕੋਈ ਕੰਮ ਆਪਣਾ ਕਹਿ ਕੇ ਤਾਂ ਦੇਖੋ, ਤੁਹਾਡੇ ਤੋਂ ਕਿਵੇਂ ਕਿਨਾਰਾ ਕਰਨਾ ਸ਼ੁਰੂ ਕਰ ਦੋਗੇ। ਇਹ ਜਿਹੇ selfish ਲੋਕ ਸਿਰਫ ਆਪਣੇ ਤੱਕ ਹੀ ਮਤਲਬ ਰੱਖਦੇ ਆ, ਇਹਨਾਂ ਨੂੰ ਕਿਸੇ ਦੂਜੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅਤੇ ਪੰਜਵੀਂ ਨਿਸ਼ਾਨੀ, ਅਜਿਹੇ ਲੋਕ ਹਮੇਸ਼ਾ ਤੁਹਾਡੇ ਨਾਲ ਵਿਕਟਮ ਕਾਰਡ ਖੇਡਦੇ ਰਹਿਣਗੇ। ਤੁਸੀਂ ਇਹਨਾਂ ਦੇ ਨਾਲ ਕੋਈ ਵੀ ਗੱਲ ਕਰੋਗੇ ਤਾਂ ਇਹ ਵਿਚਾਰੇ ਅਤੇ ਭੋਲੇ ਭਾਲੇ ਬਣੇ ਰਹਿਣਗੇ, ਜਿਵੇਂ ਇਹਨਾਂ ਨੂੰ ਕਿਸੇ ਬਾਰੇ ਪਤਾ ਹੀ ਨਹੀਂ ਹੁੰਦਾ। ਅਤੇ ਲੋਕਾਂ ਸਾਹਮਣੇ ਵਿਚਾਰੇ ਤਾਂ ਬਣੇ ਰਹਿਣਗੇ ਅਤੇ ਅੰਦਰ ਹੀ ਅੰਦਰ ਇਹ ਆਪਣੇ ਚਾਲਾਂ ਚੱਲਦੇ ਰਹਿਣਗੇ ਅਤੇ ਬਾਹਰ ਤੋਂ ਸ਼ਕਲ ਐਵੇਂ ਦੀ ਬਣਾ ਕੇ ਰੱਖਣਗੇ ਕਿ ਇਹਨਾਂ ਨੂੰ ਕਿਸੇ ਦਾ ਪਤਾ ਹੀ ਨਹੀਂ ਹੁੰਦਾ। ਬਸ ਵਿਚਾਰੇ ਜਿਹੇ ਬਣੇ ਰਹਿਣਗੇ, ਭੋਲੇ ਭਾਲੇ ਜਿਹੇ ਬਣੇ ਰਹਿਣਗੇ। ਲੋਕਾਂ ਸਾਹਮਣੇ ਸ਼ੋਅ ਇਹ ਕਰਨਗੇ ਕਿ ਸਾਡੇ ਵਰਗਾ ਕੋਈ ਹੈ ਹੀ ਨਹੀਂ ਆ, ਪਰ ਇਹ ਦਿਲ ਦੇ ਕਿੰਨੇ ਕਾਲੇ ਹੁੰਦੇ ਨੇ। ਅਜਿਹੇ ਲੋਕ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਨੇ, ਇਹਨਾਂ ਤੋਂ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਤੁਹਾਨੂੰ ਕਿਸੇ ਨਾ ਕਿਸੇ ਵੱਡੀ ਮੁਸੀਬਤ ਦੇ ਵਿੱਚ ਫਸਾ ਦੇਣਗੇ। ਅਤੇ ਛੇਵੀਂ ਨਿਸ਼ਾਨੀ ਅਜਿਹੇ ਬੰਦਿਆਂ ਦੀ, ਅਜਿਹੇ ਬੰਦਿਆਂ ਕਿਸੇ ਦੀ ਜ਼ਰੂਰਤਾਂ ਵੱਲ ਕੋਈ ਖਾਸ ਧਿਆਨ ਨਹੀਂ ਦਿੰਦੇ। ਇਹਨਾਂ ਨੂੰ ਪਤਾ ਸਾਰਾ ਕੁਝ ਹੁੰਦਾ ਹੈ ਕਿ ਕਿਸੇ ਨੂੰ ਕੀ ਚਾਹੀਦਾ, ਕਿਸੇ ਨੂੰ ਕੀ ਨਹੀਂ ਚਾਹੀਦਾ, ਪਰ ਇਹਨਾਂ ਨੂੰ ਕਿਸੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੁੰਦਾ। ਇਹ ਸਿਰਫ ਆਪਣੀਆਂ ਜ਼ਰੂਰਤਾਂ ਤੱਕ ਹੀ ਧਿਆਨ ਰੱਖਣਗੇ, ਚਾਹੇ ਅਜਿਹੇ ਬੰਦੇ ਤੁਹਾਡੇ ਘਰੇ ਹੋਣ, ਚਾਹੇ ਹੋਣ ਦਫ਼ਤਰ। ਮੈਂ ਇੱਕ ਵਾਰੀ ਤੁਹਾਨੂੰ ਫਿਰ ਕਹਿ ਦਿੰਦੀ ਹਾਂ ਕਿ ਅਜਿਹੇ ਬੰਦੇ ਤੁਹਾਨੂੰ ਹਰ ਥਾਂ ਪਾਏ ਜਾਣਗੇ, ਚਾਹੇ ਤੁਹਾਡੀ ਗਲੀ ਗੁਆਂਢ ਵਿੱਚ ਹੋਵੇ, ਚਾਹੇ ਤੁਹਾਡੇ ਆਸ ਪੜੋਸ ਵਿੱਚ ਹੋਵੇ, ਚਾਹੇ ਤੁਹਾਡੇ ਦਫ਼ਤਰ 'ਚ ਹੋਵੇ, ਚਾਹੇ ਤੁਹਾਡੇ ਘਰਾਂ ਹੋਵੇ। ਅਜਿਹੇ ਵਿਅਕਤੀ ਤੁਹਾਨੂੰ ਹਰ ਜਗ੍ਹਾ ਮਿਲਣਗੇ ਅਤੇ ਹਰ ਫੀਲਡ ਦੇ ਵਿੱਚ ਮਿਲਣਗੇ। ਸੋ ਦੁਬਾਰਾ ਫੇਰ ਕਹਿੰਦੀ ਹਾਂ, ਅਜਿਹੇ ਵਿਅਕਤੀਆਂ ਤੋਂ ਦੂਰੀ ਬਣਾਏ ਰੱਖਣ ਵਿੱਚ ਹੀ ਤੁਹਾਡੀ ਭਲਾਈ ਹੁੰਦੀ ਹੈ। ਅਤੇ ਸੱਤਵੀਂ ਨਿਸ਼ਾਨੀ ਅਜਿਹੇ ਲੋਕਾਂ ਦੀ, ਅਜਿਹੇ ਲੋਕਾਂ ਵਿੱਚ ਬਿਲਕੁਲ ਵੀ ਸਹਿਣਸ਼ੀਲਤਾ ਨਹੀਂ ਹੁੰਦੀ ਅਤੇ ਕਿਸੇ ਵੀ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ। ਅਤੇ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਕਿਸ ਤਰ੍ਹਾਂ ਦੀ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ। ਜੇਕਰ ਤੁਸੀਂ ਕਿਸੇ ਦੀ ਸਮੱਸਿਆ ਬਾਰੇ ਗੱਲ ਕਰਦੇ ਹੋ ਤਾਂ ਇਹ ਲੋਕ ਹਰੇਕ ਚੀਜ਼ ਨੂੰ ਆਪਣੇ ਨਾਲ ਜੋੜ ਕੇ ਦੇਖਣਗੇ ਕਿ ਕਿਤੇ ਮੈਨੂੰ ਤਾਂ ਨਹੀਂ ਸੁਣਾ ਰਿਹਾ ਜਾਂ ਫਿਰ ਮੇਰੇ ਬਾਰੇ ਗੱਲ ਤਾਂ ਨਹੀਂ ਕੀਤੀ ਜਾ ਰਹੀ। ਅਜਿਹੇ ਲੋਕ ਬਹੁਤ ਜ਼ਿਆਦਾ selfish ਹੁੰਦੇ ਨੇ ਅਤੇ ਇਹਨਾਂ ਤੋਂ ਦੂਰੀ ਬਣਾਏ ਰੱਖਣ ਵਿੱਚ ਹੀ ਤੁਹਾਡੀ ਭਲਾਈ ਹੋਵੇਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਠਵੀਂ ਨਿਸ਼ਾਨੀ ਦੀ। ਅੱਠਵੀਂ ਨਿਸ਼ਾਨੀ ਅਜਿਹੇ ਲੋਕਾਂ ਦੀ ਇਹ ਹੁੰਦੀ ਹੈ ਕਿ ਇਹ ਹਰ ਕਿਸੇ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਚਾਹੁੰਦੇ ਨੇ। ਇਹ ਚਾਹੇ ਇਹ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ ਜਾਂ ਤੁਹਾਡਾ ਗਲੀ ਗੁਆਂਢੀ ਹੋਵੇ ਜਾਂ ਤੁਹਾਡਾ ਕੋਈ ਹੋਰ ਸਗਾ ਸੰਬੰਧੀ ਹੋਵੇ, ਇਹ ਬੰਦਾ ਹਮੇਸ਼ਾ ਉਹਨੂੰ ਆਪਣੇ ਪ੍ਰਭਾਵ ਦੇ ਵਿੱਚ ਰੱਖਣਾ ਚਾਹੁੰਦਾ ਹੈ। ਜੇਕਰ ਕੋਈ ਬੰਦਾ ਉਸਦੇ ਕੰਟਰੋਲ ਵਿੱਚ ਨਹੀਂ ਆਉਂਦਾ, ਤਾਂ ਫਿਰ ਉਹ ਉਸ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੀ ਨਾਰਾਜ਼ਗੀ ਪ੍ਰਗਟਾਉਣਾ ਸ਼ੁਰੂ ਕਰ ਦਿੰਦਾ ਹੈ। ਉਹ ਚਾਹੁੰਦਾ ਹੈ ਕਿ ਜਿਵੇਂ ਮੈਂ ਕਹਾਂ, ਸਾਰਾ ਕੁਝ ਉਸੇ ਤਰ੍ਹਾਂ ਹੀ ਚੱਲਦਾ ਰਹੇ, ਜਿਸ ਤਰ੍ਹਾਂ ਮੈਂ ਕਹਾਂ ਉਸੇ ਤਰ੍ਹਾਂ ਹੀ ਉਹ ਕੰਮ ਕਰਦੇ ਰਹਿਣ ਅਤੇ ਹਰ ਕੰਮ ਮੇਰੇ ਤੋਂ ਪੁੱਛ ਕੇ ਕਰੇ, ਮੇਰੇ ਤੋਂ ਪੁੱਛੇ ਬਿਨਾਂ ਕੋਈ ਨਾ ਕਰੇ ਅਤੇ ਜਿਸ ਤਰ੍ਹਾਂ ਮੈਂ ਕਹਾਂ ਉੱਦਾਂ ਹੀ ਚੱਲਦਾ ਰਹੇ। ਜਿਸ ਤਰ੍ਹਾਂ ਮੇਰੀ ਬੋਲਬਾਣੀ ਹੋਵੇ, ਉਸ ਨਾਲ ਹੀ ਇਹ ਬੋਲਬਾਣੀ ਰੱਖੇ, ਕਿਸੇ ਦੇ ਘਰ ਨਾ ਜਾਵੇ, ਜਿਹਦੇ ਨਾਲ ਕਿ ਜਿਸ ਤਰ੍ਹਾਂ ਦਾ ਮੇਰਾ ਵਿਵਹਾਰ ਹੈ, ਉਸ ਤਰ੍ਹਾਂ ਦਾ ਹੀ ਦੂਜਾ ਉਸ ਨਾਲ ਵਿਵਹਾਰ ਕਰੇ। ਸੋ ਇਹ ਸੀਗੀਆਂ ਮਤਲਬੀ ਲੋਕਾਂ ਦੀਆਂ ਨਿਸ਼ਾਨੀਆਂ। ਤੁਸੀਂ ਇਹਨਾਂ ਤੋਂ ਕਿਸ ਤਰ੍ਹਾਂ ਬਚਣਾ ਹੈ, ਕਿਸ ਤਰ੍ਹਾਂ ਬਚ ਸਕਦੇ ਹੋ, ਇਹ ਤੁਹਾਨੂੰ ਖੁਦ ਨੂੰ ਡਿਸਾਈਡ ਕਰਨਾ ਪਏਗਾ। ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।